ਆਮ ਆਦਮੀ ਪਾਰਟੀ ਦੇ ਕੌਂਸਲਰ ਪੂਜਾ ਲੁਥਰਾ ਸਚਦੇਵਾ ਅਤੇ ਜ਼ਿਲ੍ਹਾ ਮਹਿਲਾ ਪ੍ਰਧਾਨ ਪੂਜਾ ਲੁਥਰਾ ਸਚਦੇਵਾ ਦੇ ਦਫ਼ਤਰ ਤੋਂ ਬੀਤੇ ਦਿਨੀ ਆਪਦੀ ਸਾਲਗਿਰਾ ਤੇ ਮੁਫਤ ਬੂਟੇ ਵੰਡਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜਿਸ ਤਹਿਤ ਉਹਨਾਂ ਵੱਲੋਂ ਲੋੜਵੰਦਾਂ ਨੂੰ ਬੂਟੇ ਵੀ ਵੰਡੇ ਜਾ ਗਏ ਅਤੇ ਗਮਲੇ ਵੀ ਦਿੱਤੇ ਗਏ ਅਤੇ ਜਿਨ੍ਹਾਂ ਨੂੰ ਹੋਰ ਲੋੜ ਸੀ ਉਹਨਾਂ ਨੂੰ ਟਰੀ ਗਾਰਡ ਵੀ ਦਿੱਤੇ ਗਏ। ਇਸ ਤਹਿਤ ਲਗਾਤਾਰ ਮੁਹਿੰਮ ਜਾਰੀ ਹੈ ਅਤੇ ਅੱਜ ਵੀ ਜੋ ਲੋਕ ਉਹਨਾਂ ਦੇ ਦਿੱਤੇ ਗਏ ਹੈਲਪਲਾਈਨ ਨੰਬਰ ਤੇ ਫੋਨ ਕਰਕੇ ਉਹਨਾਂ ਦੇ ਦਫ਼ਤਰ ਪਹੁੰਚ ਰਹੇ ਹਨ, ਉਹਨਾਂ ਦੇ ਪਤੀ ਅਜੇ ਸਚਦੇਵਾ ਬੰਟੀ ਵੱਲੋਂ ਬੂਟੇ ਦਿੱਤੇ ਜਾ ਰਹੇ ਹਨ ਅਤੇ ਟਰੀ ਗਾਰਡ ਵੀ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਦੇ ਕਹਿਣ ਤੇ ਉਹਨਾਂ ਨੂੰ ਟਰੀ ਗਾਰਡ ਵੀ ਬਿਨਾਂ ਕਿਸੇ ਨਵਾਂ ਪੈਸਾ ਲਏ ਮੁਫਤ ਵੰਡੇ ਜਾ ਰਹੇ ਹਨ ਅਤੇ ਉਹਨਾਂ ਦੇ ਵਹੀਕਲਾਂ ਤੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਰਖਾਏ ਜਾ ਰਹੇ ਹਨ। ਅੱਜ ਉਹਨਾਂ ਦੇ ਦਫ਼ਤਰ ਵਿੱਚ ਵੱਖ-ਵੱਖ ਥਾਵਾਂ ਤੋਂ ਲੋਕ ਬੂਟੇ ਲੈਣ ਆਏ, ਜਿਨ੍ਹਾਂ ਨੇ ਬੀਤੇ ਦਿਨੀ ਫੋਨ ਕਰਕੇ ਨੰਬਰ ਤੇ ਕਿਹਾ ਸੀ ਬੂਟਿਆਂ ਦੀ ਲੋੜ ਹੈ, ਉਹਨਾਂ ਨੂੰ ਪੂਜਾ ਲੁਥਰਾ ਸਚਦੇਵਾ ਦੇ ਦਫ਼ਤਰ ਤੋਂ ਉਹਨਾਂ ਦੇ ਪਤੀ ਅਜੇ ਸਚਦੇਵਾ ਬੰਟੀ ਅਤੇ ਉਹਨਾਂ ਦੀ ਟੀਮ ਵੱਲੋਂ ਬੂਟੇ ਦਿੱਤੇ ਗਏ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਅਤੇ ਬੂਟੇ ਲੈਣ ਆਏ ਲੋਕਾਂ ਨੇ ਕੀ ਕੁਝ ਕਿਹਾ ਹੈ ਅਤੇ ਬੰਟੀ ਸਚਦੇਵਾ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਇੱਥੇ ਕਿਵੇਂ ਆਏ ਹੋ?
ਇੱਥੇ ਆਏ ਆ ਅੱਜ ਆਪਣੇ ਭੈਣ ਪੂਜਾ ਲੁਥਰਾ ਸਚਦੇਵਾ ਜੀ ਵੱਲੋਂ ਫ੍ਰੀ ਬੂਟੇ ਦਿੱਤੇ ਜਾ ਰਹੇ ਸੀਗੇ ਤੇ ਅੱਜ ਆਪਾਂ ਬੂਟੇ ਲਿਜਾ ਰਹੇ ਆ। ਦੀਦੀ ਨਾਲ ਗੱਲ ਹੋਈ ਸੀ, ਕਹਿੰਦੇ ਕਦੋਂ ਮਰਜ਼ੀ ਆਓ, ਆਦੇ ਬੂਟੇ ਤੁਸੀਂ ਲੈ ਜਾਓ। ਅੱਜ ਅਸੀਂ ਬੂਟੇ ਲਿਜਾ ਰਹੇ ਹਾਂ, ਆਪਾਂ ਖੇਤ ਜਾ ਕੇ ਲਾਉਣੇ ਆ, ਉੱਥੇ ਜਾ ਕੇ ਬੂਟੇ ਲਾਵਾਂਗੇ, ਉਹਨਾਂ ਦੀ ਦੇਖਭਾਲ ਕਰਾਂਗੇ। ਤੇ ਆਪਣਾ ਇਹੀ ਸੰਦੇਸ਼ ਹੈ ਕਿ ਬੂਟੇ ਲਗਾਓ ਵੱਧ ਤੋਂ ਵੱਧ, ਜਿੰਨੀ ਆਪਾਂ ਗਰਮੀ ਪੈ ਰਹੀ ਹੈ ਵੀ ਬੂਟੇ ਲਗਾਵਾਂਗੇ ਤਾਂ ਗਰਮੀ ਨੂੰ ਆਪਾਂ ਭਜਾਵਾਂਗੇ।
ਨਮਸਕਾਰ ਫਾਜ਼ਿਲਕਾ, ਮੇਰੇ ਲੋਕ ਫਾਜ਼ਿਲਕਾ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ, ਰਾਮ ਰਾਮ, ਸਤਿ ਸ੍ਰੀ ਅਕਾਲ। ਮੈਂ ਬੰਟੀ ਸਚਦੇਵਾ। ਜਿਵੇਂ ਕਿ 2 ਦਿਨ ਪਹਿਲਾਂ ਵੀਰੇ ਦਾ ਫੋਨ ਆਇਆ ਸੀ ਮੈਡਮ ਨੂੰ ਕਿ ਸਾਨੂੰ ਬੂਟੇ ਚਾਹੀਦੇ ਨੇ ਤੇ ਸਾਡਾ ਹੈਲਪਲਾਈਨ ਨੰਬਰ 956316363000 ਤੇ ਇਹਨਾਂ ਨੇ ਕੰਟੈਕਟ ਕੀਤਾ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤੁਹਾਨੂੰ ਟਰੀ ਗਾਰਡ ਵੀ ਚਾਹੀਦੇ ਨੇ? ਕਹਿੰਦੇ ਨਹੀਂ, ਪੌਦੇ ਹੀ ਚਾਹੀਦੇ ਨੇ। ਤੇ ਫਿਰ ਅਸੀਂ ਇਹਨਾਂ ਨੂੰ ਬੈਕ ਕਾਲ ਕਰਕੇ 2 ਦਿਨਾਂ ਬਾਅਦ ਇਹਨਾਂ ਨੂੰ ਕਿਹਾ ਕਿ ਆ ਕੇ ਆਪਦੇ ਬੂਟੇ ਲੈ ਜਾਓ, ਵੀ ਅੱਜ ਇਹ ਸਾਡੇ ਆਫਿਸ ਆਏ ਨੇ ਤੇ ਬੂਟੇ ਲੈ ਕੇ ਜਾ ਰਹੇ ਹੋ। ਜਿਵੇਂ ਆਪਾਂ ਆਪਦੇ ਬੱਚੇ ਦੀ ਦੇਖਭਾਲ ਕਰਦੇ ਹਾਂ, ਉਵੇਂ ਤੁਸੀਂ ਬੂਟਿਆਂ ਦੀ ਦੇਖਭਾਲ ਕਰਨਾ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਤੇ ਜਿੰਨੇ ਆਪਾਂ ਵੱਧ ਤੋਂ ਵੱਧ ਬੂਟੇ ਲਾਵਾਂਗੇ ਤੇ ਓਨਾ ਹੀ ਫਾਇਦਾ ਆਪਾਂ ਨੂੰ ਹੈ। ਤੇ ਮੈਂ ਫਿਰ ਇੱਕ ਵਾਰੀ ਫਾਜ਼ਿਲਕਾ ਵਾਸੀਆਂ ਨੂੰ ਕਹਿੰਦਾ, ਜਿੰਨੇ ਹੋ ਸਕੇ ਵੱਧ ਤੋਂ ਵੱਧ ਬੂਟੇ ਲਾਓ। ਤੇ ਕਿਸੇ ਨੂੰ ਬੂਟਿਆਂ ਦੀ ਲੋੜ ਏ ਜਾਂ ਟਰੀ ਗਾਰਡ ਦੀ ਲੋੜ ਏ, ਉਹ ਸਾਡੇ ਨਾਲ 9563163000 ਨੰਬਰ ਤੇ 981578573 ਨੰਬਰ ਜਾਂ ਸਾਡਾ ਆਫਿਸ ਪੂਜਾ ਲੁਥਰਾ ਸਚਦੇਵਾ ਨੀਅਰ ਨਵ ਜੀਵਨ ਹਸਪੀਟਲ ਦੇ ਨਾਲ ਹੈ, ਉੱਥੇ ਆ ਕੇ ਕੰਟੈਕਟ ਕਰ ਸਕਦਾ ਹੈ। ਜੋ ਉਹਨਾਂ ਨੂੰ ਬੂਟੇ ਚਾਹੀਦੇ ਨੇ ਜਾਂ ਟਰੀ ਗਾਰਡ ਚਾਹੀਦੇ ਨੇ, ਸਾਡੇ ਵੱਲੋਂ ਪ੍ਰੋਵਾਈਡ ਕਰਾਏ ਜਾਣਗੇ। ਇਹਦੇ ਵਾਸਤੇ ਕੋਈ ਵੀ ਫਾਰਮੈਲਿਟੀ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਤੁਹਾਡੀ ਕੋਲ ਹੀ ਕਾਫੀ ਹੈ ਤੇ ਤੁਹਾਨੂੰ ਅਸੀਂ ਸੁਵਿਧਾਵਾਂ ਉਪਲਬਧ ਕਰਾਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।